ਵੀਰ ਸੰਧੂ ਦੀ ਨਵੀਂ ਈਪੀ ਆਈ ਆ ਤੇ ਉਹਦੇ 'ਚ ਡੰਡ ਮਾਰਦੇ ਗਾਣਾ ਸੁਣਿਆ ਮੈਂ। ਉਹਦੇ 'ਚ ਉਹਨੇ ਕਿਹਾ ਵੀ ਰਾਵਣ ਦੇ ਵਾਂਗੂ ਪੂਲੇ ਸਾੜਤੇ। ਸੁਣ ਕੇ ਆਪਾਂ ਇਗਨੋਰ ਕਰਤਾ ਜਾਂ ਕੰਨ ਰਸ ਬਣਾ ਲਿਆ। ਪਤਾ ਸੀ ਵੀ ਪੂਲਾ ਕੌਣ ਸੀ। ਪੂਲਾ ਉਹ ਸੀ ਜਿਹਦੀ ਜੇਲ੍ਹ ਦੇ ਵਿੱਚ ਫੋਟੋ ਨੂੰ ਵੀ ਉਮਰ ਕੈਦ ਹੋਈ। ਬੰਦੇ ਮਰਨ ਤੋਂ ਬਾਅਦ ਵੀ ਉਹਦੀ ਜਿਹੜੀ ਫੋਟੋ ਆ, ਉਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਆ। ਪਤਾ ਤਾਂ ਕਰੀਏ ਵੀ ਪੂਲਾ ਕੌਣ ਸੀ। ਚਲੋ ਕਰਦੇ ਹਾਂ ਸ਼ੁਰੂ ਆਪਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਗਾਣੇ ਤਾਂ ਸਾਰੇ ਸੁਣ ਹੀ ਲੈਂਦੇ ਆ, ਪਰ ਉਹਦੇ 'ਚ ਜਿਹੜੀਆਂ ਗੱਲਾਂ ਹੁੰਦੀਆਂ ਕਈਆਂ ਕਈਆਂ ਨੂੰ ਸਮਝ ਆਉਂਦੀਆਂ। ਮੈਂ ਕਿਹਾ ਚਲੋ ਇਹਦਾ ਵੀ ਰਿਵਿਊ ਦੇ ਦਿੰਦੇ ਹਾਂ ਆਪਣਾ। ਵੀਰ ਸੰਧੂ ਸੋਹਣਾ ਲਿਖਦਾ ਵੀਰਾ, ਬਹੁਤ ਜ਼ਿਆਦਾ ਘੈਂਟ ਲਿਖਦਾ ਵਾ। ਤੇ ਮੈਂ ਹੋਰਾਂ ਵਾਂਗੂ ਨਹੀਂ ਕਹਿਣਾ ਵੀ ਵਾਹ ਵਾਹ ਕਿਆ ਗੱਲ ਕਹੀ ਆ, ਨਾ, ਕੱਲੀ ਪੁਆਇੰਟ ਦੀ ਗੱਲ ਕਰਾਂਗੇ। ਉਹਦੇ 'ਚ ਹੀ ਸ਼ੁਰੂ ਕਰਦੇ ਹਾਂ ਆਪਾਂ, ਹਨਾ।
ਪਾੜ ਦਿੰਦੇ ਪੜਦਾ ਲਫੇੜਾ ਮਾਰ ਕੇ ਜੀ, ਲਫੇੜਾ ਮਾਰ ਕੇ ਜੀ, ਲਫੇੜਾ ਮਾਰ ਕੇ। ਉਹ ਸਿੰਘ
ਪਾੜ ਦਿੰਦੇ ਪਰਦਾ ਲਫੇੜਾ ਮਾਰ ਕੇ। ਹੁਣ ਇਹ ਗੱਲ ਸੁਣਨ ਨੂੰ ਕਿੰਨੀ ਮਜ਼ੇਦਾਰ ਆ, ਪਰ ਜਦੋਂ ਤੁਹਾਨੂੰ ਇਹਦੀ ਗੱਲ ਅਸਲੀ ਪਤਾ ਲੱਗੀ ਤੇ ਉਦੋਂ ਹੋਰ ਵੀ ਮਜ਼ਾ ਵਾਧੂ। ਉਹ ਕਹਿੰਦੇ ਫਰਵਰੀ ਦੇ ਵਿੱਚ ਦਿਨ ਆਉਂਦੇ ਆ ਨਾ ਵੀ ਫਲਾਨਾ ਡੇ, ਫਲਾਨਾ ਡੇ, ਫਲਾਨਾ ਡੇ। ਸਾਡੇ ਲਈ ਥੱਪੜਾ ਡੇ ਵੀ ਹੈਗਾ ਇੱਕ, ਜਿੱਧਰ ਭਾਈ ਜਗਤਾਰ ਸਿੰਘ ਹਵਾਰੇ ਦੀ ਪੇਸ਼ੀ ਸੀਗੀ। ਆਹ ਜਿਹੜਾ ਮੋਟਾ ਜਿਹਾ, ਆਹ ਜਿਹੜਾ, ਹਾਂ ਆਹੀ, ਆਹ ਜਿਹੜਾ ਸ਼ਿਵ ਸੈਨਾ ਵਾਲਾ, ਇਹ ਭੱਜ ਕੇ ਕਹਿੰਦਾ ਵੀ ਇਹਨੂੰ ਫਰੋਤੀ ਮਿਲੀ ਸੀ ਤਗੜੀ, ਵੀ ਇਹ ਥੱਪੜ ਮਾਰਨਾ ਸੀ ਇਹਨੇ ਭਾਈ ਜਗਤਾਰ ਸਿੰਘ ਹਵਾਰੇ ਦੇ, ਤੇ ਵੀ ਪਰਨਾ ਲਾ ਦੂੰਗਾ ਜਾਂ ਹਨਾ ਬੇਪਤੀ ਕਰੂੰਗਾ। ਪਰ ਮਹਾਰਾਜ ਦੀ ਕਿਰਪਾ, ਸ਼ਹੀਦ ਸਿੰਘ ਨਾਲ ਸੀਗੇ। ਉਹ ਜਦੋਂ ਆਇਆ ਭੱਜ ਕੇ ਨਾਲ ਹੀ ਥੱਪੜ ਮਾਰਿਆ ਤੇ ਕੰਨ ਨੂੰ ਅੱਜ ਵੀ ਹੱਥ ਲਾ ਲਾ ਕੇ ਵੇਂਹਦਾ ਵੀ ਆਹ ਕੀ ਹੋ ਗਿਆ। ਜਿਹਨੂੰ ਅਰਜਨ ਢਿੱਲੋਂ ਨੇ ਗਾਣੇ 'ਤੇ ਕਿਹਾ ਸੀ, ਬੇੜੀਆਂ ਦੇ ਵਿੱਚ ਜਕੜੇ ਵੀ ਉਹ ਮਾਰ ਜਾਂਦੇ ਨੇ ਥੱਪੜੇ ਉਹ। ਇਹ ਉਹੀ ਗੱਲ ਹੀ ਆਈ ਆ ਵੀ ਇਹ ਆਪਣੇ ਜਿਹੜੇ ਮੌਜੂਦਾ ਖਾੜਕੂ ਸਿੰਘ ਨੇ ਉਹਨਾਂ ਦੀ ਗੱਲ ਹੋ ਰਹੀ ਆ। ਅੱਗੇ ਸੁਣੋ ਤੁਸੀਂ।
ਉਹ ਸਿੰਘ ਜੇਲਾਂ ਵਿੱਚ ਬੈਠੇ ਵੈਰੀ ਗੱਦੀ ਚਾੜ ਕੇ, ਵੈਰੀ ਗੱਦੀ ਚਾੜ ਕੇ।
ਇਹਦੇ 'ਚ ਆਪਾਂ ਕਹਿੰਦੇ ਵੀ ਸਿੰਘ ਜੇਲ੍ਹਾਂ ਵਿੱਚ ਬੈਠੇ ਵੈਰੀ ਗੱਡੀ ਚੜ੍ਹ ਕੇ। ਜਿੰਨੇ ਵੀ ਬੰਦੀ ਸਿੰਘਾਂ ਦੀ ਗੱਲ ਕਰਦੇ ਹੋ, ਉੱਪਰ ਸਕਰੀਨ ਤੇ ਤੁਸੀਂ ਸਾਈਡ ਤੇ ਫੋਟੋਆਂ ਵੀ ਦੇਖ ਸਕਦੇ ਹੋ। ਜੇ ਤੁਸੀਂ ਚਾਹੁੰਦੇ ਹੋ ਵੀ ਇਹਨਾਂ ਤੇ ਮੈਂ ਸਪੈਸ਼ਲੀ ਇੱਕ ਵੀਡੀਓ ਬਣਾਵਾਂਗਾ ਜੀ, ਜੇ ਮੈਂ ਇਤਿਹਾਸ ਦੱਸਣ ਲੱਗ ਪਿਆ ਇਹਨਾਂ ਦਾ, ਵੀਡੀਓ ਆਪਣੀ ਕਾਫੀ ਲੰਬੀ ਚੱਲ ਜੂਗੀ। ਵੈਸੇ ਮੈਨੂੰ ਲੱਗਦਾ ਨਹੀਂ ਵੀ ਤੁਸੀਂ ਸੁਣਨ ਦੇ ਮੂਡ 'ਚੋਂ। ਜੇ ਵਧੀਆ ਲੱਗਿਆ ਤੁਸੀਂ ਕਮੈਂਟ ਕਰਿਓ, ਮੈਂ ਇਹਨਾਂ ਤੇ ਸਪੈਸ਼ਲੀ ਇੱਕ ਵੀਡੀਓ ਬਣਾਉਂਗਾ ਵੀ ਕਿਹੜੇ ਸਿੰਘ ਨੇ ਕਿਹੜਾ ਕਾਰਨਾਮਾ ਕੀਤਾ ਛੋਟੇ ਛੋਟੇ ਮਾਤਰ ਦੇ ਵਿੱਚ, ਹਨਾ। ਅੱਗੇ ਸੁਣਦੇ ਹਾਂ ਆਪਾਂ।
ਟੱਪਦੇ ਆ ਪਾਣੀ ਨਾਲੇ ਡੰਡ ਮਾਰਦੇ, ਨਾਲੇ ਡੰਡ ਮਾਰਦੇ, ਨਾਲੇ ਡੰਡ ਮਾਰਦੇ।
ਇੱਥੇ ਆਪਾਂ ਆਪਣੇ ਜਿਹੜੇ ਵੀਰ ਹੋਏ ਆ, ਦੋ ਵੀਰ ਸੁੱਖਾ ਤੇ ਜਿੰਦਾ, ਉਹਨਾਂ ਦੀ ਵੀ ਗੱਲ ਕਰਦੇ ਤੇ ਜਵਾਨੀ ਦੇ ਵਿੱਚ ਸੀ ਜਦੋਂ ਉਹਨਾਂ ਨੂੰ ਜੇਲ੍ਹ ਦੀ ਸਜ਼ਾ ਸੁਣਾਈ, ਅਗਲੇ ਤਾਂ ਲੱਡੂ ਵੰਡਣ ਲੱਗ ਪਏ ਤੇ ਡੰਡ ਨਹੀਂ ਮਾਰਦੇ ਹੋਣਗੇ। ਸਾਰੇ ਜਿੰਨੇ ਵੀ ਆਪਣੇ ਚੜ੍ਹਦੀ ਕਲਾ ਵਾਲੇ ਸਿੰਘ ਸੀ, ਸਾਰਿਆਂ ਦੀ ਗੱਲ ਹੋ ਰਹੀ ਹੈ। ਅੱਗੇ ਕਰਦੇ ਹਾਂ ਨਾ ਆਪਾਂ।
ਰਾਵਣ ਦੇ ਵਾਂਗੂ ਇਹਨਾਂ ਪੂਲੇ ਸਾੜ ਤੇ, ਇਹਨਾਂ ਪੂਲੇ ਸਾੜ ਤੇ, ਇਹਨਾਂ ਪੂਲੇ ਸਾੜ ਤੇ।
ਸਾਰੇ ਗਾਣੇ ਦੇ ਵਿੱਚ ਆ ਦੂਜੀ ਗੱਲ, ਰਾਵਣ ਦੇ ਵਾਂਗ ਇਹਨਾਂ ਪੂਲੇ ਸਾੜ ਤੇ।
ਹੁਣ ਮੈਂ ਹੈੱਡਫੋਨ ਲਾ ਕੇ ਗੱਲ ਕਰਦਾ, ਅਸਲੀ ਗੱਲ ਕੀ ਸੀ। ਪੂਹਲਾ ਛੋਟੀਆਂ ਛੋਟੀਆਂ ਗੱਲਾਂ ਦੱਸੂੰਗਾ। ਲੁਧਿਆਣੇ ਕਾਲਜ ਦੇ ਵਿੱਚ ਪੜ੍ਹਿਆ, ਉਹਦੇ ਵਿੱਚ ਰੋਜ਼ ਦੀ ਮਾਰ ਕੁੱਟ ਦਾ ਨੋਰਮਲ ਕੰਮ ਸੀਗਾ। ਜਦੋਂ ਨੋਰਮਲ ਕੰਮ ਸੀਗਾ, ਉਹਦੇ 'ਤੇ ਪਰਚਾ ਪੈਂਦਾ ਵਾ, ਉਹ ਪੰਜਾਬ ਦੇ ਕਿਸੇ ਮੰਨੇ ਪਰਮੰਨੇ ਡੇਰੇ ਦੇ ਵਿੱਚ ਜਾਂਦਾ ਵਾ, ਉਹ ਡੇਰੇ ਵਾਲਾ ਡੀ ਜੀ ਪੀ ਨੂੰ ਫੋਨ ਕਰ ਦਿੰਦਾ, ਉਹਦੀ ਜ਼ਮਾਨਤ ਕਰਾ ਦਿੰਦਾ। ਪੂਹਲਾ ਉਹ ਸੀਗਾ ਜਿਹਨੇ ਅੱਸੀ ਤੋਂ ਲੈ ਕੇ ਪਚਾਨਵੇਂ ਤੱਕ ਜਦੋਂ ਖਾੜਕੂ ਦੌਰ ਪੂਰਾ ਸਿਖਰਾਂ 'ਤੇ ਸੀਗਾ, ਜਿਹੜੇ ਕੰਮ ਸਰਕਾਰ ਨਹੀਂ ਸੀ ਕਰ ਸਕਦੀ ਉਹਨੇ ਉਹ।
ਯਾਰ ਘੋਲਿਆ ਕਈ ਦਿਨਾਂ ਤੋਂ ਸਾਲਾ ਕੋਈ ਇਨਕਾਊਂਟਰ ਹੀ ਨਹੀਂ ਕੀਤਾ। ਉੱਪਰ ਜਵਾਬ ਵੀ ਦੇਣਾ।
ਪੂਹਲਾ ਉਹ ਸੀਗਾ ਜਿਹਨੇ ਭਾਈ ਜਟਾਣੇ ਜੀ ਦਾ ਪਰਿਵਾਰ ਖਤਮ ਕੀਤਾ, ਸ਼ਹੀਦ ਕੀਤਾ। ਪੂਹਲਾ ਉਹ ਸੀਗਾ ਜਿਹਨੇ ਮੰਨੇ ਪਰਮੰਨੇ ਕਵੀਸ਼ਰ ਆਪਣੇ ਜੋਗਾ ਸਿੰਘ ਜੋਗੀ ਤੇ ਜਿਨ੍ਹਾਂ ਦੇ ਪੁੱਤਰ ਸੀਗੇ ਭਾਈ ਨੋਕ ਸਿੰਘ, ਉਹਨਾਂ ਦੀ ਜਿਹੜੀ ਧੀ ਸੀ, ਮਤਲਬ ਭਾਈ ਜੋਗਾ ਸਿੰਘ ਦੀ ਜਿਹੜੀ ਪੋਤੀ ਸੀ, ਉਹਦੇ ਨਾਲ ਬਲਾਤਕਾਰ ਕੀਤਾ।
ਇਹ ਕੁੜੀ ਅੱਜ ਤੋਂ ਤੁਹਾਡੀ ਸੇਵਾ ਕਰੂਗੀ।
ਹੂੰ ਤੁਸੀਂ ਇਹਦੀ ਬਿਲਕੁਲ ਫਿਕਰ ਨਾ ਕਰੋ।
ਹਾਂਜੀ ਬਾਬਾ ਜੀ, ਤੁਹਾਡੇ ਹੁੰਦੇ ਹੋਏ ਕਾਹਦੀ ਫਿਕਰ?
ਜਿੱਦਾਂ ਦੀ
ਨਹੀਂ ਬਾਬਾ ਜੀ, ਇਹ ਕੀ ਕਰ ਰਹੇ ਹੋ ਬਾਬਾ ਜੀ? ਨਹੀਂ ਬਾਬਾ ਜੀ, ਨਹੀਂ ਬਾਬਾ ਜੀ। ਆ!
ਆਪਣੇ ਆਪ ਨੂੰ ਤਰਨਾ ਦਲ ਦਾ ਮੁਖੀ ਕਹਾਉਣ ਵਾਲਾ ਜਿਹੜਾ ਪੂਹਲਾ ਸੀ, ਇਹਦੇ ਤੋਂ ਬਹੱਤਰ ਲਾਇਸੈਂਸ ਸੀਗੇ, ਚਾਲੀ ਜਣਿਆਂ ਦੀ ਜਿਹੜੀ ਜ਼ੈਡ ਸਿਕਿਉਰਿਟੀ ਸੀਗੀ ਇਹਦੀ ਤਿਆਰ ਰਹਿੰਦੀ ਸੀ। ਨਿਹੰਗ ਬਾਣੇ ਦੇ ਵਿੱਚ ਇੱਕ ਤੁਰਿਆ ਜਾਂਦਾ ਰਾਖਸ਼ ਸੀਗਾ ਜਿਹਨੇ ਇਹ ਚੀਜ਼ਾਂ ਨੂੰ ਬਦਨਾਮ ਕਰ ਦਿੱਤਾ।
ਆਪਣੀ ਕੁੜੀ ਭੇਜ ਦੇਈਂ ਡੇਰੇ ਤੇ।
ਜਿਵੇਂ ਜੇਲ੍ਹ ਦੇ ਵਿੱਚ ਭਾਈ ਹਰਚੰਦ ਸਿੰਘ ਤੇ ਨਵਤੇਜ ਸਿੰਘ ਗੱਗੂ ਜਿਹੜੇ ਆ, ਉਹ ਵੀਰਾਂ ਨੇ ਉਹ ਥੋੜ੍ਹਾ ਥੋੜ੍ਹਾ ਗੁਰਦੁਆਰੇ ਦੇ ਜਨਰੇਟਰ 'ਚੋਂ ਤੇਲ ਇਕੱਠਾ ਕੀਤਾ। ਜੇ ਇਹਦੀ ਗੱਲ ਕਰੀਏ ਤਾਂ ਬਹੁਤ ਲੰਬੀ ਚੱਲ ਜਾਣੀ ਹੈ, ਹੈ ਨਾ, ਫਿਰ ਤੁਸੀਂ ਸੁਣਨ ਦੇ ਵਿੱਚ ਇੰਟਰਸਟਿਡ ਵੀ ਨਹੀਂ ਹੋਣੇ। ਮੁੱਕ ਦੀ ਗੱਲ ਇਹ ਗੱਲ ਕਹਿਣਾ ਵੀ ਉਹਨਾਂ ਨੇ ਜਿਉਂਦਾ ਸਾੜਤਾ ਸੀ ਇਹਨੂੰ, ਜੇਲ੍ਹ ਦੇ ਵਿੱਚ ਹੀ ਇਹਦਾ ਕੰਮ ਕਰਤਾ ਸੀ, ਫਿਰ ਕਲਪਦਾ ਫਿਰਦਾ ਸੀਗਾ। ਉਸ ਤੋਂ ਬਾਅਦ ਇਹਨੂੰ ਇਹਦੀ ਜਿਹੜੀ ਫੋਟੋ ਆ ਉਹਨੂੰ ਸਜ਼ਾ ਸੁਣਾਈ ਗਈ। ਜਿੰਨੇ ਦੇਰ ਤੱਕ ਜੇਲ੍ਹ ਜੇਲ੍ਹ ਤਾਂ ਹੁਣ ਢਾਹ ਢਹਿ ਗਈ ਆ, ਜਦੋਂ ਤੱਕ ਜੇਲ੍ਹ ਰਹੀ ਉਹਦੇ ਵਿੱਚ ਇਹਦੀ ਫੋਟੋ ਟੰਗੀ ਰਹੀ, ਜਿਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੋਈ ਸੀਗੀ। ਇਹ ਸੀਗਾ ਵੀ ਜਿਹੜੇ ਨਿਹੰਗ ਬਾਣੇ ਦੇ ਵਿੱਚ ਜਿਹੜੇ ਆਪਣੇ ਰਾਖਸ਼ ਸੀਗੇ ਤੇ ਜਿਹੜੇ ਜੱਜਾਂ ਨੂੰ ਵੀ ਧਮਕੀਆਂ ਦੇ ਦਿੰਦੇ ਸੀ, ਵੀ ਕੁਛ ਵੀ ਕਰਦੇ ਸੀ ਪੰਜਾਬ 'ਚ, ਜਿਨ੍ਹਾਂ ਨੇ ਖੁੱਲ੍ਹੇ ਆਮ ਗੁੰਡਾਗਰਦੀ ਕੀਤੀ ਆਪਣੇ ਸਿਰਫ ਬਾਣੇ ਦੇ ਹੇਠ। ਇਹ ਗੱਲ ਸੀਗੀ ਇਸ ਗਾਣੇ ਦੇ ਵਿੱਚ ਖਾਸ। ਜੇ ਤੁਹਾਨੂੰ ਵੀਡੀਓ ਸੋਹਣੀ ਲੱਗੀ, ਵਧੀਆ ਲੱਗੀ, ਚੰਗੀ ਲੱਗੀ, ਆਪਣਾ ਕਮੈਂਟ ਜ਼ਰੂਰ ਕਰਿਓ। ਜਿਹੜੇ ਸਿੰਘ ਤੇ ਜੇ ਤੁਹਾਨੂੰ ਬੰਦੀ ਸਿੰਘਾਂ ਤੇ ਫੁੱਲ ਵੀਡੀਓ ਚਾਹੀਦੀ ਹੈ ਜਾਂ ਪੂਹਲੇ ਤੇ ਪੂਰੀ ਵੀਡੀਓ ਚਾਹੀਦੀ ਹੈ ਜਾਂ ਗੱਗੂ ਵੀਰ ਹੋਣਾ ਤੇ ਚਾਹੀਦੀ ਹੈ, ਜਿਹਦੀ ਵੀ ਚਾਹੀਦੀ ਆ, ਆਪਣਾ ਥੋੜ੍ਹਾ ਸਮਾਂ ਕੱਢ ਕੇ ਕਮੈਂਟ ਜ਼ਰੂਰ ਕਰਿਓ। ਜੁੜੇ ਰਹਿਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ।